ਸਤਸੰਗ ਜੀ, ਮੈਂ ਬਸ ਨਾ ਅਹ, ਨਵੇਂ ਸਾਲ ਤੇ ਸ਼ਕੋਲਾ ਆਇਆ ਸੀ, ਚਾਕਲੇਟ। ਆਪਣੇ ਚਾਕਲੇਟ ਦੇ ਨਾਲ ਜਾਣਦੇ ਜ਼ਿਆਦਾ, ਸ਼ਕੋਲੇ ਦੇ ਨਾਲ ਘੱਟ ਜਾਣਦੇ ਆ। ਪਤਾ ਲੱਗਾ ਨਾ, ਜਦੋਂ ਖਾਧਾ ਤਾਂ ਹੀ ਪਤਾ ਲੱਗਾ ਨਾ। ਇਸੇ ਤਰ੍ਹਾਂ ਜੇ ਅਸੀਂ ਬਾਣੀ ਨੂੰ ਪੜਾਂਗੇ, ਬਾਣੀ ਨੂੰ ਪੜਾਂਗੇ, ਸਮਝ ਲੱਗੀ, ਜੇ ਬਾਣੀ ਨੂੰ ਪੜਾਂਗੇ ਤੇ ਤਦੇ ਹੀ ਸਾਨੂੰ ਪਤਾ ਲੱਗੂਗਾ ਟੇਸਟ ਕੀ ਆ ਉਹਦਾ, ਤਦੇ ਹੀ ਸਾਨੂੰ ਪਤਾ ਲੱਗੂ ਕਿ ਰਾਮ ਕਿੰਨੇ ਰਾਮ ਹੋਏ ਨੇ, ਕਿੰਨੇ ਬ੍ਰਹਮਾ ਹੋਏ ਨੇ, ਕਿੰਨੇ ਵਿਸ਼ਨੂੰ ਹੋਏ ਨੇ। ਬਿਨਾਂ ਪੜ੍ਹਨ ਤੋਂ ਆਪਾਂ ਡੀਂਗਾਂ ਮਾਰੀ ਜਾਣੀਆਂ। ਬਿਨਾਂ ਪੜ੍ਹਦੇ ਆ, ਬਹੁਤ ਥੋੜ੍ਹਾ ਪੜ੍ਹਦੇ ਆ ਠੇਕੇ ਤੇ, ਪਰ ਉਹਨੂੰ ਆਪਣੀ ਆਤਮਾ ਤੋਂ ਪੜ੍ਹਨ ਨੂੰ ਕੋਈ ਤਿਆਰ ਨਹੀਂ। ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਕਿ ਕਿਉਂ ਨਾ ਆਪਾਂ ਆਪਾਂ ਹੈਗੀ ਚਾਕਲੇਟ ਹੀ ਹੈ, ਲੇਕਿਨ ਹਰ ਇੱਕ ਚਾਕਲੇਟ ਦਾ ਟੇਸਟ ਵੱਖਰਾ ਹੈ, ਹਰ ਇੱਕ ਸ਼ਬਦ ਦਾ ਸਮਝਾਉਣ ਦਾ ਤਰੀਕਾ ਵੱਖਰਾ ਹੈ। ਹਰ ਇੱਕ ਸ਼ਬਦ ਦੇ ਵਿੱਚ ਕੋਈ ਸ਼ਬਦ ਦੱਖਣ ਤੋਂ ਸਮਝਾਉਂਦਾ, ਕੋਈ ਸ਼ਬਦ ਪੂਰਬ ਤੋਂ ਪੂਰਬ ਤੋਂ ਸਮਝਾਉਂਦਾ, ਕੋਈ ਪੱਛਮ ਤੋਂ ਸਮਝਾਉਂਦਾ, ਕੋਈ ਪਤਾਲ ਤੋਂ ਸਮਝਾਉਂਦਾ, ਕੋਈ ਆਕਾਸ਼ ਦੇ ਵਿੱਚੋਂ ਸਮਝਾਉਂਦਾ। ਇਸ ਕਰਕੇ ਜਿੰਨਾ ਚਿਰ ਅਸੀਂ ਨਹੀਂ ਸਮਝਦੇ, ਜਿੰਨਾ ਚਿਰ ਅਸੀਂ ਨਹੀਂ ਪੜ੍ਹਦੇ, ਸਾਨੂੰ ਪਤਾ ਨਹੀਂ ਲੱਗਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿਹੜਾ ਬ੍ਰਹਮ ਗਿਆਨ ਹੈ। ਔਰ ਬ੍ਰਹਮ ਗਿਆਨ ਨੂੰ ਸਮਝਣ ਵਾਸਤੇ ਤਨ ਮਨ ਦੇਹੂ ਨ ਅੰਤਰ ਰਾਖੂੰ, ਫਿਰ ਸਾਰਾ ਕੁਝ ਤੁਹਾਨੂੰ ਭੁੱਲਣਾ ਪੈਣਾ। ਸਿਰਫ ਜਿੰਨਾ ਟਾਈਮ ਤੁਸੀਂ ਫਾਲਤੂ ਚੁਗਲੀਆਂ ਦੇ ਵਿੱਚ ਲਾਉਂਦੇ ਆ, ਓਨਾ ਟਾਈਮ ਗੁਰੂ ਗ੍ਰੰਥ ਸਾਹਿਬ ਨੂੰ ਦੇ ਦਿਓ, ਬਾਣੀ ਨੂੰ ਦੇ ਦਿਓ, ਸ਼ਬਦ ਨੂੰ ਦੇ ਦਿਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਸ਼ਬਦ ਸਾਨੂੰ ਕਹਿੰਦਾ ਕੀ ਆ। ਜਿਸ ਤਰ੍ਹਾਂ ਮੈਨੂੰ ਪਤਾ ਲੱਗਾ ਵੀ ਸ਼ਕੋਲਾ ਖਾਧਾ ਮੈਂ, ਕਿਹੜਾ ਟੇਸਟ ਆਇਆ, ਹੁਣ ਤੁਹਾਨੂੰ ਥੋੜ੍ਹੀ ਪਤਾ ਲੱਗਣਾ, ਤੁਹਾਨੂੰ ਤਾਂ ਇੱਦਾਂ ਲੱਗਣਾ ਵੀ ਚਾਕਲੇਟ ਖਾਧੀ ਇਹਨੇ। ਇਹ ਤਾਂ ਮੈਂ ਖਾ ਰਿਹਾ, ਮੈਨੂੰ ਪਤਾ ਨਾ। ਜਿਹੜਾ ਬਾਣੀ ਪੜ੍ਹੂਗਾ, ਸਮਝੂਗਾ, ਆਨੰਦ ਉਹਨੂੰ ਆਊਗਾ ਨਾ, ਦੂਜੇ ਨੂੰ ਥੋੜ੍ਹੀ ਆਊਗਾ। ਨਾਲੇ ਤੁਹਾਡੇ ਕੋਲ ਬਾਅਦ ਪੈਸੇ ਲੈ ਜਾਂਦੇ ਆ, ਨਾਲੇ ਤੁਹਾਡੇ ਘਰ ਪਾਠ ਕਰ ਜਾਂਦੇ ਆ, ਨਾਲੇ ਆਨੰਦ ਲੈ ਜਾਂਦੇ ਆ ਆਪਣਾ। ਹਾਂ, ਤੁਹਾਨੂੰ ਕੀ ਮਿਲਦਾ? ਸ਼ਰਧਾ। ਬੋਲੋ ਜੀ ਵਾਹਿਗੁਰੂ। ਤਾਂ ਕਿਤੇ ਨਾ ਸੁਖਮਨੀ ਸਾਹਿਬ ਪਾਠ ਕਰਾਉਣਾ ਹੋਵੇ, ਅਸੀਂ ਭਾਈਆਂ ਲੱਭਦੇ ਫਿਰਦੇ ਹਾਂ। ਕਿਉਂ? ਕਿਉਂਕਿ ਗੁਰੂ ਦੇ ਨਾਲ ਯਾਰੀ ਸਾਡੀ ਨਹੀਂ, ਸਿਰਫ ਪੈਸੇ ਤੱਕ ਸੀਮਿਤ ਕਰ ਲਿਆ ਗੁਰੂ ਅਸੀਂ। ਯਾਦ ਰੱਖਿਓ। ਧੰਨਵਾਦ ਤੁਹਾਡਾ। ਚੰਗੀ ਲੱਗੀ ਤਾਂ ਗੱਲ ਸ਼ੇਅਰ ਜ਼ਰੂਰ ਕਰਿਓ।